ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਮੈਂ ਪਹੁੰਚੀ ਹਾਂ ਆਪਣੀ ਬਾੜੀ ਦੇ ਵਿੱਚ, ਜਿੱਥੇ ਕਾਫੀ ਮਾਤਰਾ 'ਚ ਮੈਂ ਐਲੋਵੇਰਾ ਲਗਾਇਆ ਹੋਇਆ, ਜਿਹਨੂੰ ਕੁਆਰ ਗੰਦਲ ਵੀ ਕਹਿੰਦੇ ਨੇ। ਅੱਜ ਬਣਾਉਣੇ ਆਪਾਂ ਇਹਦੀ ਸਬਜ਼ੀ। ਦੇਖੋ ਦੂਰ ਤੱਕ ਖੜਾ ਹੈ, ਵੀ ਕਾਫੀ ਵਧੀਆ, ਬਹੁਤ ਸਾਰੀ ਜੈਲ ਨਿਕਲਦੀ ਹੈ ਇਹਦੇ ਵਿੱਚੋਂ, ਤੁਸੀਂ ਦੇਖ ਸਕਦੇ ਹੋ। ਇਹਦੀ ਕਰਦੇ ਹਾਂ ਕਟਾਈ, ਫਿਰ ਦੱਸਦੀ ਹਾਂ ਤੁਹਾਨੂੰ। ਹਾਂਜੀ, ਐਲੋਵੇਰਾ ਧੋ ਕੇ ਕਰ ਲਿਆ ਆਪਾਂ ਸਾਫ਼। ਹੁਣ ਇਹਦੀ ਕੱਢਣ ਲੱਗੇ ਆ ਆਪਾਂ ਜੈਲ। ਸਾਰੀ ਜੈਲ ਆ ਜਿਹੜੀ ਇਸੇ ਤਰ੍ਹਾਂ ਕੱਢ ਲੈਣੀ ਆ। ਦੇਖੋ, ਇਹਦੇ ਫਿਰ ਪੀਸ ਕਰ ਲਾਂਗੇ ਛੋਟੇ ਛੋਟੇ। ਜੈਲ ਆ ਜਿਹੜੀ ਇਹ ਕੋਈ ਕੱਢਣੀ ਔਖੀ ਨਹੀਂ ਹੈਗੀ, ਐਵੇਂ ਕਹੀ ਜਾਂਦੇ ਨੇ ਵੀ ਕੱਢਣੀ ਔਖੀ ਆ, ਕੋਈ ਔਖੀ ਨਹੀਂ ਕੱਢਣੀ ਜੈਲ। ਦੇਖੋ। ਹਾਂਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਕੜਛੀ ਕੁ ਤੇਲ। ਤੇਲ ਹੋ ਗਿਆ ਗਰਮ। ਹੁਣ ਇਹਦੇ ਵਿੱਚ ਆਪਾਂ ਪਾਉਨੇ ਆ ਦੋ ਤੇਜ਼ ਪੱਤਾ, ਦੋ ਛੋਟੀਆਂ ਇਲਾਇਚੀਆਂ, ਇੱਕ ਵੱਡੀ ਇਲਾਇਚੀ, ਚਾਰ ਲੌਂਗ ਤੇ ਇੱਕ ਚਮਚਾ ਜੀਰੇ ਦਾ। ਹਾਂਜੀ, ਜੀਰਾ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਪਾਉਨੇ ਆਪਾਂ ਪਿਆਜ਼, ਜੋ ਮੈਂ ਬਰੀਕ ਕੱਟੇ ਸੀ, ਦੋ ਪਿਆਜ਼ ਇਹਦੇ ਵਿੱਚ ਪਾਤੇ। ਹੁਣ ਇਹਨੂੰ ਭੁੰਨਦੇ। ਹਾਂਜੀ, ਇਹਦੇ ਵਿੱਚ ਪਾਏ ਨੇ ਆਪਾਂ ਚਾਰ ਪੰਜ ਲੌਂਗ, ਦੋ ਛੋਟੀਆਂ ਇਲਾਇਚੀਆਂ, ਇੱਕ ਵੱਡੀ ਇਲਾਇਚੀ, ਦਾਲਚੀਨੀ ਤੇ ਦੋ ਤੇਜ਼ ਪੱਤਾ ਤੇ ਇੱਕ ਚਮਚਾ ਜੀਰੇ ਦਾ। ਉਹਨਾਂ ਨੂੰ ਭੁੰਨਣ ਤੋਂ ਬਾਅਦ ਪਾ ਲਿਆ ਸੀ ਆਪਾਂ ਪਿਆਜ਼। ਪਿਆਜ਼ ਵੀ ਪੰਜਾਹ ਪਰਸੈਂਟ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਪਾਉਣੇ ਆ ਲਸਣ ਤੇ ਅਦਰਕ ਦਾ ਪੇਸਟ, ਜੋ ਮੈਂ ਦੋ ਡੇਢ ਕੁ ਚਮਚਾ ਲਸਣ ਦਾ ਪੇਸਟ ਹੈ, ਇੱਕ ਚਮਚਾ ਅਦਰਕ ਦਾ ਪੇਸਟ ਹੈ। ਹੁਣ ਇਹਨੂੰ ਬਰਾਊਨ ਹੋਣ ਤੱਕ ਭੁੰਨ ਲੈਣਾ। ਹਾਂਜੀ, ਤੜਕਾ ਆਪਣਾ ਹੈਗਾ ਗਾ ਭੁੱਜ ਕੇ ਹੋ ਗਿਆ ਬਰਾਊਨ। ਇਹਦੇ ਵਿੱਚ ਹੁਣ ਪਾਉਣੇ ਆ ਆਪਾਂ ਲੂਣ, ਮਿਰਚ, ਮਸਾਲਾ ਤੇ ਹਲਦੀ। ਇੱਕ ਚਮਚਾ ਮੈਂ ਲੂਣ ਦਾ ਪਾਇਆ, ਪੌਣਾ ਕੁ ਚਮਚਾ ਹਲਦੀ ਦਾ ਪਾਇਆ, ਇੱਕ ਚਮਚਾ ਲਾਲ ਮਿਰਚ ਪਾਇਆ ਤੇ ਇੱਕ ਚਮਚਾ ਮੈਂ ਸਾਬਤ ਧਨੀਆ ਜੋ ਥੋੜਾ ਜਿਹਾ ਕੁੱਟ ਜੇ ਲਿਆ ਸੀ, ਤੇ ਇੱਕ ਚਮਚਾ ਪਾਇਆ ਮੈਂ ਸਬਜ਼ੀ ਵਾਲੇ ਮਸਾਲੇ ਦਾ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਹਾਂਜੀ, ਤੜਕਾ ਆਪਣਾ ਭੁੱਜ ਚੁੱਕਿਆ। ਮੈਂ ਦੋ ਟਮਾਟਰ ਗ੍ਰਾਈਂਡ ਕੀਤੇ ਸੀ, ਹੁਣ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਸੇਕ ਲਗਾਉਂਦੇ ਆ। ਹਾਂਜੀ, ਦੇਖਦੇ ਹਾਂ ਆਪਾਂ ਢੱਕਣਾ ਉਤਾਰ ਕੇ। ਲਓ ਜੀ, ਤੜਕਾ ਆਪਣਾ ਪੱਕ ਚੁੱਕਿਆ, ਤੇਲ ਛੱਡ ਚੁੱਕਿਆ।
ਹੁਣ ਇਹਦੇ ਵਿੱਚ ਜਿਹੜਾ ਆਪਣਾ ਐਲੋਵੇਰਾ ਦੀ ਜੈਲ ਧੋ ਕੇ ਕੱਢ ਕੇ ਸਾਫ਼ ਕੀਤੀ ਹੋਈ ਸੀ, ਬਰੀਕ ਕੱਟ ਲਈ ਸੀ, ਇਹਦੇ ਵਿੱਚ ਪਾ ਦਿੱਤੀ। ਲਓ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਣਾ। ਹਾਂਜੀ, ਐਲੋਵੇਰਾ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਹਿਲਾਉਂਦੇ ਰਹਿਣਾ। ਹੁਣ ਇਹਨੂੰ ਲੱਗਣਗੇ ਦਸ ਮਿੰਟ। ਹਾਂਜੀ, ਸਬਜ਼ੀ ਹੋ ਗਈ ਆਪਣੀ ਬਣ ਕੇ ਤਿਆਰ। ਜੇ ਤਾਂ ਤੁਸੀਂ ਇਸੇ ਤਰ੍ਹਾਂ ਹੀ ਖਾਣਾ ਚਾਹੁੰਦੇ ਹੋ, ਇਸੇ ਤਰ੍ਹਾਂ ਵੀ ਖਾ ਸਕਦੇ ਹੋ। ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਆ। ਪਰ ਮੈਂ ਇਹਦੇ ਵਿੱਚ ਇੱਕ ਗਲਾਸ ਦੁੱਧ ਪਾਉਂਗੀ ਤੇ ਹੁਣ ਲਵਾਉਣੇ ਇਹਨੂੰ ਚੰਗੀ ਤਰ੍ਹਾਂ ਸੇਕ। ਲਓ ਜੀ, ਆਪਾਂ ਦੇਖਦੇ ਹਾਂ, ਦੁੱਧ ਪਾਉਣ ਤੋਂ ਬਾਅਦ ਸਬਜ਼ੀ ਪੱਕ ਕੇ ਹੋ ਗਈ ਤਿਆਰ। ਬਹੁਤ ਸੋਹਣਾ ਕਲਰ ਆਇਆ। ਸਬਜ਼ੀਆਂ ਦੀ, ਮਸਾਲਿਆਂ ਦੀ ਵਿੱਚ ਪਾਈ ਹੋਈ ਖੁਸ਼ਬੂ ਦੂਰ ਤੱਕ ਆਉਂਦੀ ਆ। ਦਿਖਾਉਣੀ ਆ ਮੈਂ ਤੁਹਾਨੂੰ। ਹੁਣ ਵਿੱਚ ਪਾਉਣੀ ਆ ਇਹਦੇ ਮੈਂ ਧਨੀਆ ਤੇ ਲਸਣ ਦੀਆਂ ਭੂਕਾਂ। ਹਾਂਜੀ, ਸਬਜ਼ੀ ਬਣ ਕੇ ਆਪਣੀ ਹੋ ਗਈ ਤਿਆਰ। ਉੱਪਰ ਦੀ ਪਾਤੀਆਂ ਲਸਣ ਦੀਆਂ ਭੂਕਾਂ ਤੇ ਪਾਈ ਹਰਾ ਧਨੀਆ। ਬਹੁਤ ਸੋਹਣੀ ਲੁੱਕ ਆਈ ਆ, ਬਹੁਤ ਹੀ ਖੁਸ਼ਬੂਦਾਰ ਬਣੀ ਆ। ਤੁਸੀਂ ਵੀ ਆਪਣੇ ਘਰ ਇਸੇ ਤਰੀਕੇ ਨਾਲ ਬਣਾ ਕੇ ਦੇਖਿਓ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।